ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਹੀ ਸੋਹਣੇ ਤੇ ਬਹੁਤ ਡਿਮਾਂਡਡ ਸੂਟ ਲੈ ਕੇ ਆਏ ਅੱਜ ਤੁਹਾਡੇ ਵਾਸਤੇ। ਸੂਟ ਲੈ ਕੇ ਆਏ ਜੀ ਪਾਰਟੀ ਵੇਅਰ। ਗਰਮੀ ਦਾ ਮੌਸਮ ਹੈ, ਪਰ ਫਿਰ ਵੀ ਤੁਹਾਨੂੰ ਪਾਰਟੀ ਵੇਅਰ ਸੂਟ ਦਿਖਾ ਰਹੇ ਹਾਂ ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਮੈਨੂੰ, ਬਾਹਰੋਂ ਜ਼ਿਆਦਾ ਮੈਸੇਜ ਆਉਂਦੇ ਆ ਜਿਹੜੇ ਪਾਰਟੀ ਵੇਅਰ ਸੂਟਾਂ ਦੇ ਆਉਂਦੇ ਆ। ਇਹ ਜਿਹੜੇ ਅੱਜ ਲੈ ਕੇ ਆਏ ਆ ਜੀ, ਤੁਹਾਨੂੰ ਹੈਵੀ ਸੂਟ ਵੀ ਦਿਖਾਵਾਂਗੇ ਤੇ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਸਾਰੇ ਹੈਂਡ ਵਰਕ ਦੇ। ਕਾਫੀ ਸਾਰੇ ਕਲਰ ਆਪਸ਼ਨ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਮਿਲ ਜਾਏਗੀ। ਤੁਸੀਂ ਸਟਿਚ ਕਰਵਾਓ, ਗਿਫਟ ਦਿਓ, ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ ਅੱਜ ਦੀਆਂ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਹੈ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਸ਼ੁਰੂ ਕਰਦੇ ਹਾਂ ਜੀ ਸੂਟ ਦਿਖਾਣੇ। ਕਾਫੀ ਜ਼ਿਆਦਾ ਟ੍ਰੈਂਡਿੰਗ ਕਲਰ ਨੇ ਜਿੰਨੇ ਵੀ ਨੇ, ਸਿਰਫ ਇਹੀ ਨਹੀਂ, ਜਿਹੜੇ ਵੀ ਕਲਰ ਬਣੇ ਹੋਏ ਆ ਸਾਰੇ ਟ੍ਰੈਂਡਿੰਗ ਕਲਰ ਮਿਲਣਗੇ। ਪ੍ਰਾਈਸ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਣਾ। ਤੇ ਇਹ ਹੈਗੇ ਨੇ ਜੀ ਬਹੁਤ ਪਿਆਰੇ ਜਿਹੇ ਸੂਟ। ਔਰਗੈਂਜ਼ਾ ਦੀ ਹੈਗੀ ਹੈ ਸ਼ਰਟ, ਠੀਕ ਹੈ, ਤੇ ਸਾਰਾ ਵੀ ਨੈਕ ਦੇ ਵਿੱਚ, ਇਹਦੇ ਨੈਕ ਦੇ ਉੱਪਰ ਬਹੁਤ ਪਿਆਰਾ ਵਰਕ ਹੋਇਆ ਹੋਇਆ, ਨੀਚੇ ਨੂੰ ਜਾ ਰਹੀਆਂ ਕਲੀਆਂ, ਕਟਦਾਣਾ, ਪਰਲਸ ਤੇ ਤਿੱਲੇ ਦਾ ਹੈਗਾ ਜੀ ਕੰਮ। ਇਹ ਹੈਗਾ ਸ਼ਰਟ ਦਾ ਫਰੰਟ। ਇਹਨੂੰ ਤੁਸੀਂ ਪਾਈਪਿੰਗ ਦੇ ਕੇ ਤੇ ਨੀਚੇ ਜਿਹੜੀ ਲਟਕਣੇ ਵਾਲੀ ਹੈਂਗਿੰਗ ਵਾਲੀ ਲੇਸ ਹੁੰਦੀ ਹੈ ਉਹ ਲਗਾ ਸਕਦੇ ਹੋ। ਬਾਜੂ ਨੇ ਇਸ ਦੀਆਂ ਤੇ ਨਾਲ ਸਿਲਕ ਦੀ ਸਲਵਾਰ ਹੈ ਜੀ ਸੇਮ ਕਲਰ ਦੇ। ਇੱਕ ਸੂਟ ਮੈਂ ਤੁਹਾਨੂੰ ਇਹ ਦਿਖਾਣੀ ਹੈ, ਤੁਸੀਂ ਧਿਆਨ ਨਾਲ ਦੇਖ ਲਿਓ, ਬਾਕੀ ਦਵਾਂਗੇ ਕਲਰ ਆਪਸ਼ਨ। ਦੇਖਣ ਵਾਲਾ ਹੈਗਾ ਇਹਦਾ ਦੁਪੱਟਾ, ਫੋਰ ਸਾਈਡ ਡਬਲ ਲੇਅਰ ਦੇ ਨਾਲ ਦੁਪੱਟਾ ਬਣਿਆ ਹੋਇਆ, ਕਟ ਵਰਕ ਹੈ ਤੇ ਨਾਲ ਦਿੱਤੀ ਹੋਈ ਹੈ ਜੀ ਵੇਲ। ਸਾਰੇ ਦੁਪੱਟੇ ਨੂੰ ਪਰਲਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਦਾਣਾ ਬਣਾ ਕੇ, ਠੀਕ ਹੈ ਜੀ। ਪ੍ਰਾਈਸ ਰਹੂਗਾ 4850 ਇਹ ਸੂਟ ਦਾ, ਹੈਂਡ ਵਰਕ ਦੇ ਉੱਪਰ ਆ। 4850 ਹੈਗਾ ਪ੍ਰਾਈਸ। ਕਲਰ ਆਪਸ਼ਨ ਦੇਖ ਲਓ ਹੁਣ ਤੁਸੀਂ ਇਹਦੇ ਵਿੱਚ। ਕਲਰ ਤੁਹਾਨੂੰ ਬਹੁਤ ਸੋਹਣੇ ਸੋਹਣੇ ਦੇਣੇ ਆ, ਲਾਈਟ ਡਾਰਕ ਹਰੇਕ ਕਲਰ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲੇਗਾ। ਕਾਫੀ ਜ਼ਿਆਦਾ ਟ੍ਰੈਂਡਿੰਗ ਕਲਰ ਨੇ ਸਾਰੇ ਇਹ। ਸੇਮ ਹੀ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਨੀਚੇ ਰਾਇਲ ਬਲੂ ਖੋਲ ਕੇ ਦਿਖਾਇਆ, ਉਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਇਹ 10 ਸੂਟ, 10 ਕਲਰ ਆਪਸ਼ਨਸ ਹੈ। ਇੱਕ ਤੁਹਾਨੂੰ ਮਿਲ ਜਾਏਗਾ ਇਹ ਮੈਰੂਨ ਸ਼ੇਡ, ਠੀਕ ਹੈ। ਜਿਹੜਾ ਵੀ ਕਲਰ ਪਸੰਦ ਹੈ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਤੁਸੀਂ ਸੈੱਟ ਹੀ ਲੈਣਾ, ਅਗਰ ਤੁਸੀਂ ਕਿਸੇ ਨੂੰ ਗਿਫਟ ਦੇਣੇ ਤਾਂ ਸੈੱਟ ਵੀ ਲੈ ਸਕਦੇ ਹੋ। 4850 ਦੇ ਵਿੱਚ ਵਿਦ ਹੈਵੀ ਦੁਪੱਟੇ ਦੇ ਨਾਲ ਤੁਹਾਨੂੰ ਸਾਰੇ ਸੂਟ ਇਹ ਵਾਲੇ ਮਿਲ ਰਹੇ ਨੇ ਤੇ ਜੋ ਵੀ ਪਸੰਦ ਆ ਜੇ ਪਿਕ ਸੈਂਡ ਕਰ ਸਕਦੇ ਹੋ।
ਠੀਕ ਹੈ ਜੀ, ਇਹ ਸੀਗੇ ਆਪਣੇ ਫਰਸਟ ਸੂਟ। ਸੈਕਿੰਡ ਦਿਖਾਉਂਦੇ ਆ ਤੁਹਾਨੂੰ। ਇਹ ਸੂਟ ਬਹੁਤ ਜ਼ਿਆਦਾ ਪ੍ਰਿੰਟ ਦੇ ਉੱਪਰ, ਮੈਂ ਪਹਿਲਾਂ ਵੀ ਦਿਖਾਏ ਸੀਗੇ ਤੁਹਾਨੂੰ, ਇਹ ਮੈਂ ਰਿਪੀਟ ਬਣਵਾਏ ਆ ਇਸ ਵਾਰੀ ਜਿਹੜਾ ਹੁਣ ਫੰਕਸ਼ਨ ਆਣਗੇ ਉਹਨਾਂ ਦੇ ਵਾਸਤੇ, ਕਿਉਂਕਿ ਇਹਨਾਂ ਦੇ ਪ੍ਰਿੰਟ ਦਾ ਟ੍ਰੈਂਡ ਹੀ ਨਹੀਂ ਜਾ ਰਿਹਾ। ਇਹ ਹੈਗੇ ਨੇ ਜੀ ਕਰੇਪ ਦੇ ਉੱਪਰ, ਪ੍ਰਿੰਟ ਹੀ ਬਹੁਤ ਸੋਹਣੇ ਆ ਤੇ ਉੱਪਰੋਂ ਕਰਤਾ ਇਹਨਾਂ ਦੇ ਉੱਪਰ ਹੈਂਡ ਵਰਕ ਦਾ ਕੰਮ। ਠੀਕ ਹੈ, ਪਾਰਟੀ ਵੇਅਰ ਲੁੱਕ ਦੇਤੀ ਜੀ, ਪਰਲ ਦਾ ਕੰਮ ਕੀਤਾ ਹੋਇਆ, ਕਟਦਾਣੇ ਦਾ ਕੰਮ ਹੈ, ਬਾਜੂ ਤੇ ਵੀ ਤੁਹਾਨੂੰ ਕੰਮ ਮਿਲੇਗਾ। ਨਾਲ ਹੈਗੀ ਹੈ ਜੀ 3 ਮੀਟਰ ਦੀ ਕਰੇਪ ਦੀ ਸਲਵਾਰ, ਬੈਕ ਸਾਈਡ ਸਿੰਪਲ ਪ੍ਰਿੰਟਡ ਰਹੇਗੀ ਤੇ ਨਾਲ ਤੁਹਾਨੂੰ ਮਿਲਣਗੇ ਇਹਨਾਂ ਦੇ ਬਿਲਕੁਲ ਸੌਫਟ ਔਰਗੈਂਜ਼ਾ ਦੇ ਵਿੱਚ ਹੈਵੀ ਦੁਪੱਟੇ। ਵਰਕ ਹੈਵੀ ਮਿਲੂਗਾ, ਖੁੱਲੇ ਡੁੱਲੇ ਲੰਮੇ ਚੌੜੇ ਦੁਪੱਟੇ, ਬਿਲਕੁਲ ਸੌਫਟ ਔਰਗੈਂਜ਼ਾ, ਚਨੌਨ ਦੀ ਤਰ੍ਹਾਂ ਔਰਗੈਂਜ਼ਾ ਜੀ ਇਹ ਵਾਲੇ। ਠੀਕ ਹੈ ਜੀ, ਤੇ ਪ੍ਰਾਈਸ ਰਹੂਗਾ 5800, 5800 ਹੈਗਾ ਪ੍ਰਾਈਸ ਸੂਟ ਦਾ, 5800 ਪ੍ਰਾਈਸ ਹੈ ਜੀ। ਤੇ ਕਰੇਪ ਤੇ ਮਿਲਣਗੇ ਤੁਹਾਨੂੰ ਇਹ ਸੂਟ। ਮੇਰੇ ਕੋਲ ਔਰਗੈਂਜ਼ਾ ਦਾ ਇਹਦੇ ਨਾਲ ਦਾ ਆਫ ਵਾਈਟ ਕਲਰ, ਉਹ ਵੀ ਸੂਟ ਬਹੁਤ ਜ਼ਿਆਦਾ ਪਸੰਦ ਆ ਸਾਰੇ, ਮੈਨੂੰ ਖੁਦ ਨੂੰ ਵੀ ਬਹੁਤ ਜ਼ਿਆਦਾ ਪਸੰਦ ਆ। ਤੇ ਇਹ ਹੈਗੇ ਆ ਜੀ, ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਦੇ ਰਹੇ ਹਾਂ। ਇਹਦਾ ਪ੍ਰਿੰਟ ਥੋੜ੍ਹਾ ਜਿਹਾ ਚੇਂਜ ਹੋ ਜਾਏਗਾ, ਪ੍ਰਿੰਟ ਸਾਰੇ ਇੱਕ ਤੋਂ ਇੱਕ ਨੇ। ਫਰੋਜ਼ੀ ਕਲਰ। ਤੁਸੀਂ ਇਹਨਾਂ ਸੂਟਾਂ ਨੂੰ ਵੈਸੇ ਵੀ ਛੋਟੇ-ਮੋਟੇ ਫੰਕਸ਼ਨ ਤੇ ਵੀ ਪਾ ਸਕਦੇ ਹੋ ਤੇ ਰੈਗੂਲਰ ਵੀ ਪਾ ਸਕਦੇ ਹੋ, ਜਿੱਦਾਂ ਕਿਸੇ ਦੇ ਘਰ ਵੀ ਜਾਣਾ ਹੁੰਦਾ ਏ। ਇਹਦੇ ਨਾਲ ਚਨੌਨ ਸ਼ਿਫੋਨ ਦਾ ਦੁਪੱਟਾ ਇਹ ਵਾਲੇ ਸੂਟ ਦੇ ਨਾਲ। ਤੇ ਜਿਹੜਾ ਇਹਦੀ ਸ਼ਰਟ ਦਾ ਸਟੱਫ ਹੈ ਉਹ ਸਟਨ ਦੇ ਉੱਪਰ ਹੈ ਜੀ, ਸਟਨ ਕਰੇਪ ਨਵਾਂ ਸਟੱਫ ਆਇਆ ਇਹ। ਸਲਵਾਰ ਕਰੇਪ ਦੀ ਹੈ, ਸ਼ਰਟ ਹੈਗੀ ਸਟਨ ਕਰੇਪ ਦੀ। ਦੇਖੋ ਜੀ ਕਲਰ, ਕਲਰ ਤੇ ਪ੍ਰਿੰਟ ਦੋਨੋਂ ਹੀ। ਠੀਕ ਹੈ ਜੀ, ਤੁਹਾਨੂੰ ਇਹਦੇ ਵਿੱਚ ਵੀ ਕਾਫੀ ਸਾਰੇ ਕਲਰ ਮਿਲ ਜਾਣਗੇ। ਠੀਕ ਹੈ, ਦੇਖੋ ਸਕਿਨ ਕਲਰ, ਹਰੇਕ ਏਜ ਵਾਸਤੇ ਸੂਟ ਆ, ਵਰਕ ਬਹੁਤ ਸੋਹਣਾ, ਹੈਵੀ ਵਰਕ ਆ ਸਾਰਾ। ਸਕਾਈ ਕਲਰ 'ਚ ਇਹ ਪਰਪਲ ਸਕਾਈ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਜਿਹੜਾ ਕਲਰ, ਉਹ ਲਾਈਟ ਆ ਥੋੜਾ ਜਿਹਾ ਇਸ ਤੋਂ। ਇਹ ਦੇਖੋ, ਇਹ ਥੋੜਾ ਲਾਈਟ ਆ ਗਿਆ, ਇਹ ਡਾਰਕ ਆ। ਦੁਪੱਟੇ ਹੈਵੀ ਵਰਕ ਰਹਿਣਗੇ ਸਾਰਿਆਂ ਦੇ। ਇਹ ਕਰੇਪ ਦੇ ਉੱਪਰ ਨੇ ਸਾਰੇ ਸੂਟ, ਇੱਕੋ ਹੀ ਇਹਨਾਂ ਦੇ ਵਿੱਚ ਸਟਨ ਸਿਲਕ ਦੇ ਉੱਪਰ, ਸਟਨ ਕਰੇਪ ਦੇ ਉੱਪਰ। ਇਹ ਹੈਗੇ ਨੇ ਜੀ ਸਾਰੇ ਕਰੇਪ ਦੇ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ, ਨਿਓਨ ਯੈਲੋ ਸ਼ੇਡ। ਇਹ ਹੈਗੇ ਨੇ ਸਾਰੇ ਇਹਦੇ ਵਿੱਚ ਕਲਰ ਆਪਸ਼ਨ। 5800 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਇਹ ਹੈਗੇ ਨੇ ਸਾਰੇ ਕਰੇਪ ਦੇ ਉੱਪਰ।
ਤੇ ਇੱਕ ਸੈੱਟ ਤੁਹਾਨੂੰ ਕਾਫੀ ਹੈਵੀ ਦੇ ਵਿੱਚ ਦਿਖਾਉਂਦੇ ਆ, ਪਰ ਰੇਂਜ ਬਹੁਤ ਘੱਟ ਆ। ਕਲਰ ਵੀ ਬਹੁਤ ਸੋਹਣੇ ਆ ਜੀ ਸੂਟ ਦੇ। ਔਰਗੈਂਜ਼ਾ ਦੀ ਸ਼ਰਟ ਆ, ਕਟਦਾਣਾ ਤੇ ਪਰਲਸ ਦਾ ਕੰਮ ਹੋਇਆ ਹੋਇਆ ਇਸ ਸੂਟ ਦੇ ਉੱਪਰ। ਸਿਲਕ ਦੀ ਸਲਵਾਰ ਦੇ ਨਾਲ ਆ, ਸਾਰਾ ਫਰੰਟ ਹੈਵੀ ਆ। ਤੇ ਇਹ ਹੈਗੀ ਨੇ ਇਸ ਬਾਜੂ, ਪਲੇਨ ਹੈਗੀ ਹੈ ਜੀ ਇਹਦੀ ਸਲਵਾਰ। ਇਹ ਹੈਗਾ ਇਹਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ, ਲੰਮਾ ਚੌੜਾ ਜਿਹਾ, ਫੋਰ ਸਾਈਡ ਵਰਕ ਦੇ ਨਾਲ। ਕਲਰ ਬਹੁਤ ਸੋਹਣੇ ਆ ਜੀ। ਤੇ ਸੂਟ ਦਾ ਪ੍ਰਾਈਸ ਹੈਗਾ 4800, 4800 ਦਾ ਸੂਟ ਆ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੇ ਆ। ਕਲਰ ਹੈਗੇ ਨੇ ਇਹਦੇ ਵਿੱਚ ਚਾਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। 4800 ਦੇ ਵਿੱਚ ਹੈਵੀ ਫਰੰਟ ਦੇ ਨਾਲ ਤੁਹਾਨੂੰ ਸੂਟ ਮਿਲ ਰਿਹਾ ਹੈ। ਸਿਲਕ ਦੀ ਸਲਵਾਰ, ਔਰਗੈਂਜ਼ਾ ਦਾ ਦੁਪੱਟਾ ਤੇ ਔਰਗੈਂਜ਼ਾ ਦਾ ਹੀ ਹੈ ਜੀ ਸ਼ਰਟ ਦਾ ਸਟੱਫ। ਨੈਕਸਟ ਦੇ ਰਹੇ ਹਾਂ, ਇਹ ਬਿਲਕੁਲ ਨਵੀਂ ਜਿਹੀ ਲੁੱਕ ਦਾ ਸੂਟ ਹੈ, ਔਰਗੈਂਜ਼ਾ ਦੇ ਉੱਪਰ ਰੈਡੀ ਕਰਵਾਇਆ, ਨੈਕ ਰੈਡੀ ਕਰਵਾਇਆ ਇਸ ਸੂਟ ਦਾ। ਤੇ ਸਲਵਾਰ ਦੇ ਪੌਂਚੇ ਮਿਲਣਗੇ। ਨੈਕ ਦੇਖੋ ਕਿੰਨਾ ਸੋਹਣਾ ਹੈ, ਜ਼ਿਗਜ਼ੈਗ ਮਲਟੀ ਕਲਰ ਦੇ ਵਿੱਚ ਸ਼ਰਟ ਦਾ ਪ੍ਰਿੰਟ ਆ। ਗਰਲਿਸ਼ ਲੁੱਕ ਦਾ ਸੂਟ ਆ, ਫੋਟੋ ਸਟਾਈਲ ਬਣਵਾਇਆ ਇਹ ਵਾਲਾ ਸੂਟ ਆ ਜਿਹੜਾ। ਤੇ ਇਹ ਹਲਕੀ ਜਿਹੀ ਬੇਲ ਬਣਾਈ ਹੋਈ ਹੈ ਜੀ ਸਲਵਾਰ ਦੇ ਉੱਪਰ। ਇਹ ਸਲਵਾਰ ਹੈ ਇਹਦੀ, ਠੀਕ ਹੈ, ਇਟਾਲੀਅਨ ਸਿਲਕ ਦੇ ਉੱਪਰ ਸਲਵਾਰ ਆ ਤੇ ਔਰਗੈਂਜ਼ਾ ਦਾ ਹੈਗਾ ਦੁਪੱਟਾ। ਸੂਟ ਕਲਰ ਦੇਖੋ ਕਿੰਨਾ ਪਿਆਰਾ ਹੈ, ਕੁਛ ਇਦਾਂ ਦੀ ਲੁੱਕ ਆ ਜਾਏਗੀ। ਇਹ ਸਾਰੇ ਕਲਰ ਸੀਗੇ, ਇਹਦੇ ਵਿੱਚੋਂ ਇੱਕ ਲਾਸਟ ਤੇ ਕਲਰ ਰਹਿ ਗਿਆ। ਉਹ ਵੀਡੀਓ ਜਦੋਂ ਅਸੀਂ ਬਣਾਉਣੀ ਸੀ, ਖੋਲ੍ਹੇ ਤਾਂ ਕਲਾਇੰਟ ਆ ਕੇ ਨਾਲ ਦੀ ਨਾਲ ਲੈ ਗਏ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ 4000। ਇਹ ਸਾਰੇ ਤੁਹਾਨੂੰ ਸਿੰਗਲ ਸਿੰਗਲ ਸੂਟ ਦਵਾਂਗੇ, ਕਿਉਂਕਿ ਇਹਨਾਂ ਸਾਰਿਆਂ ਦੇ ਸੂਟ ਸੇਲ ਹੋ ਗਏ ਆ। ਇਹ ਸੂਟ ਹੈਗਾ 4500 ਦੀ ਰੇਂਜ ਦੇ ਵਿੱਚ ਤੇ ਇਹ ਤੁਹਾਨੂੰ ਇਹਦੀ ਬਾਜੂ ਵੀ ਹੈਵੀ ਨੇ ਤੇ ਨੈਕ ਵੀ ਹੈਵੀ ਮਿਲੇਗਾ। ਬਲੈਕ ਕਲਰ ਦੇ ਜਿਹੜੇ ਸ਼ੌਕੀਨ ਨੇ, ਉਹਨਾਂ ਵਾਸਤੇ ਬਹੁਤ ਸੋਹਣਾ ਸੂਟ ਹੈ ਇਹ। ਠੀਕ ਹੈ ਜੀ, ਦੇਖੋ ਨਾਲ ਤੁਹਾਡੀ ਚੁਆਇਸ ਹੈ, ਪੈਂਟ ਸਲਵਾਰਾਂ ਕੁਛ ਮਰਜ਼ੀ ਬਣਾ ਸਕਦੇ ਹੋ। ਇਹਦੀ ਸਲਵਾਰ ਪਲੇਨ ਰਹੂਗੀ ਤੇ ਜਿਹੜਾ ਇਹਦਾ ਦੁਪੱਟਾ ਉਹ ਰਹੇਗਾ ਜੀ ਡਾਟਸ ਦੇ ਵਿੱਚ, ਔਰਗੈਂਜ਼ਾ ਦਾ ਦੁਪੱਟਾ ਇੱਦਾਂ ਡਾਟਸ ਵਾਲਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਲੁੱਕ ਆਏਗੀ ਜੀ ਇਹ ਵਾਲੀ ਤੇ ਪ੍ਰਾਈਸ ਹੈਗਾ 4500।
ਇਹ ਸੂਟ ਹੈਗਾ 3950 ਦਾ, 3950 ਦਾ ਜੀ। ਤੇ ਇਸ ਸੂਟ ਦੀ ਪ੍ਰਿੰਟਿੰਗ ਇਹ ਬਹੁਤ ਸੋਹਣੀ ਆ। ਨੈਕ ਬਣਿਆ ਹੋਇਆ ਬਹੁਤ ਪਿਆਰਾ ਲੇਸਿਸ ਦੇ ਨਾਲ, ਠੀਕ ਹੈ। ਪ੍ਰਿੰਟ ਇਹ ਬਹੁਤ ਸੋਹਣਾ। ਇਹ ਸੂਟ ਨੂੰ ਤੁਸੀਂ ਏ ਲਾਈਨ 'ਚ ਬਣਾ ਸਕਦੇ ਹੋ, ਬਹੁਤ ਪਿਆਰੀ ਲੁੱਕ ਆਣੀ ਆ। ਇਹ ਹੈਗੀ ਇਹਦੀ ਸਲਵਾਰ, ਇਹ ਸਲਵਾਰ ਦੇ ਪੌਂਚਿਆਂ ਤੇ ਕੰਮ ਹੈ। ਦੁਪੱਟਾ ਇਹਦਾ ਵੀ ਔਰਗੈਂਜ਼ਾ ਤੇ ਬਹੁਤ ਸੋਹਣਾ ਹੈ। ਦੇਖੋ ਜੀ ਦੁਪੱਟਾ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ ਤੇ ਪ੍ਰਾਈਸ ਹੈਗਾ 3950, ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਦਿੰਨੇ ਆ ਪ੍ਰਿੰਟ ਤੇ ਕਲਰ, ਸੌਰੀ, ਇਹਨਾਂ ਦੇ ਕਲਰ ਤੇ ਵਰਕ ਤੁਸੀਂ ਦੇਖਿਓ। ਇਹ ਹਰੇਕ ਏਜ ਵਾਸਤੇ ਸੂਟ ਆ। ਕਈ ਵਾਰੀ ਮਤਲਬ ਥੋੜਾ ਮੰਮੀਆਂ ਵਾਸਤੇ ਆ ਸੂਟ ਇਹ ਵਾਲੇ। ਸਿੰਪਲ ਜੀ ਵਰਕ ਕਢਾਈ ਇਹਨਾਂ ਦੇ ਉੱਪਰ ਤੇ ਕਰੇਪ ਦਾ ਸੂਟ ਆ 5 ਮੀਟਰ ਦਾ। ਬਾਜੂ ਤੇ ਵੀ ਵਰਕ ਮਿਲੂਗਾ ਤੇ ਘੇਰਾ ਬਹੁਤ ਸੋਹਣਾ ਵਰਕ ਹੈ ਇਸ ਸੂਟ ਦਾ, ਠੀਕ ਹੈ। 5 ਮੀਟਰ ਦਾ ਸੂਟ ਮਿਲੇਗਾ ਤੁਹਾਨੂੰ ਇਹ ਕਰੇਪ ਦਾ। ਚਨੌਨ ਸ਼ਿਫੋਨ ਦਾ ਦੁਪੱਟਾ ਹੈ ਜੀ ਨਾਲ ਇਹਦੇ। ਦੁਪੱਟੇ ਦੇ ਉੱਪਰ ਬਹੁਤ ਪਿਆਰੀ ਯੂਨੀਕ ਜੀ ਬਣੀ ਹੋਈ ਹੈ ਵੇਲ ਤੇ ਸਾਰੇ ਦੁਪੱਟੇ 'ਚ ਰਹੂਗੀ ਬੂਟੀ। ਚਨੌਨ ਸ਼ਿਫੋਨ ਦਾ ਦੁਪੱਟਾ ਇਦਾਂ ਸਿੰਪਲ ਜੀ ਵਰਕ ਦੇ ਨਾਲ ਤੇ 4500 ਹੈਗਾ ਜੀ ਪ੍ਰਾਈਸ ਇਸ ਕਰੇਪ ਦੇ ਸੂਟ ਦਾ। ਇਹਦੇ ਵਿੱਚ ਕਲਰ ਦੇਖ ਲਓ, ਬਹੁਤ ਸੋਹਣੇ ਕਲਰ ਆ। ਇਹ ਹੈਗੇ ਨੇ ਚਾਰ ਕਲਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਦੁਪੱਟੇ ਚਨੌਨ ਸ਼ਿਫੋਨ ਦੇ ਆ, ਕਰੇਪ ਦਾ 5 ਮੀਟਰ ਦਾ ਸੂਟ ਆ। ਥ੍ਰੈਡ ਵਰਕ ਬਹੁਤ ਪਿਆਰਾ ਹੋਇਆ ਹੋਇਆ, ਮਤਲਬ ਸਰਦਾਰੀ ਜਿਹੇ ਸੂਟ ਨੇ ਇਹ ਵਾਲੇ ਜਿਹੜੇ ਦੇਖਦੇ ਆਪਾਂ। ਤੇ ਬਾਕੀ ਤੁਸੀਂ ਦੱਸਣਾ ਜੀ ਕਮੈਂਟ ਕਰਕੇ ਤੁਹਾਨੂੰ ਕਲੈਕਸ਼ਨ ਕਿੱਦਾਂ ਲੱਗੀ। ਇਹ ਵਾਲੇ ਸੂਟ ਦਿਖਾਉਣ ਤੋਂ ਬਾਅਦ ਇੱਕ ਵੀਡੀਓ ਅਸੀਂ ਤੁਹਾਨੂੰ ਹੋਰ ਦਿਖਾਵਾਂਗੇ ਜੀ, ਉਹ ਵੀ ਉਹ ਥੋੜੇ ਹੈਵੀ ਸੂਟ ਹੋ ਜਾਣਗੇ। ਇਹਨਾਂ ਚੋਂ ਫਾਇਦਾ ਤੁਸੀਂ ਚੱਕ ਸਕਦੇ ਹੋ ਜਲਦੀ ਜਲਦੀ ਜਿਹੜੇ ਵੀ ਸੂਟ ਤੁਸੀਂ ਲੈਣੇ ਆ। ਤੇ ਬੁਕਿੰਗ ਦੇ ਨੰਬਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much. ਤੇ ਜਾਇਓ ਨਾ, ਮੈਂ ਤੁਹਾਨੂੰ ਕਿਹਾ ਸੀਗਾ ਕਿ ਅਸੀਂ ਤਿੰਨ ਕਮੈਂਟ ਕੱਢਣੇ ਆ। ਅੱਜ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਤੋਂ। ਹਾਂਜੀ, ਇਹ ਵਾਲੀ ਵੀਡੀਓ ਹੈ ਜਿਹੜੀ ਮੇਰੀ, ਇਹ ਕੱਲ੍ਹ ਦੀ ਆ ਪ੍ਰਿੰਟਡ ਸੂਟਾਂ ਵਾਲੀ। ਤੇ ਇਹਦੀ ਮੈਂ ਮੈਸੇਜ ਕਰਦੀ ਆ ਸਾਰੇ ਅਪਡੇਟ। ਤੇ ਇੱਥੇ ਤੱਕ ਮੈਸੇਜ ਆ ਗਏ ਜੀ 413 ਕੱਲ੍ਹ ਦੀ ਵੀਡੀਓ ਦੇ ਆਪਣੀ ਕਮੈਂਟ ਨੇ। ਤੇ ਆਪਾਂ ਇੱਕ ਲੱਕੀ ਕਮੈਂਟ ਕੱਢਦੇ ਆ, ਠੀਕ ਹੈ। ਆ ਦੇਖੋ, 413 ਕਮੈਂਟ ਨੇ ਜੀ। ਇਹ ਮੇਰੀ ਕੱਲ੍ਹ ਦੀ ਵੀਡੀਓ ਆ 4/7 ਦੀ, ਠੀਕ ਹੈ, 4 ਤਰੀਕ ਸੀਗੀ। ਤੇ ਹੁਣ ਆਪਾਂ ਇੱਕ ਕਮੈਂਟ ਕੱਢਦੇ ਆ, ਕੋਈ ਵੀ ਇੱਕ ਆ ਜਾਏਗਾ।
ये तो कोई हिंदी वाला कमेंट आ गया। तुम्हारे सूट बहुत ही सुंदर हैं और सूटों का रेट भी वाजिब होता है। हम आपकी रोज़ वीडियो देखते हैं। Thank you ma'am, thank you so much ਜੀ। ਇਹ ਹਿੰਦੀ 'ਚ ਕਮੈਂਟ ਲਿਖਿਆ ਹੋਇਆ ਮੈਮ ਨੇ ਤੇ ਯੂਜ਼ਰ ਆਈਡੀ ਹੈ @user user ਤੇ MN6FO9UT1K। ਮੈਨੂੰ ਹੁਣ ਮਤਲਬ ਤੁਸੀਂ ਆਪਣਾ ਪ੍ਰੋਪਰ ਉਰੇ ਤੋਂ ਖੋਲ੍ਹ ਕੇ ਆਈਡੀ ਤੇ ਆਪਣੀ ਆਈਡੀ ਦੀ ਮੈਨੂੰ ਫੋਟੋ ਸ਼ੇਅਰ ਕਰੋ, ਮੈਨੂੰ WhatsApp ਤੇ ਮੈਸੇਜ ਕਰ ਦਿਓ ਕਿ ਤੁਹਾਡਾ ਅੱਜ ਲੱਕੀ ਕਮੈਂਟ ਨਿਕਲਿਆ। ਵੈਸੇ ਤਾਂ ਸਾਰੇ ਬਹੁਤ ਸਾਰੇ ਸੂਟਾਂ ਨੂੰ ਸਭ ਦੇ ਸਾਰਿਆਂ ਦੇ ਹੀ ਮੈਸੇਜ ਆਉਂਦੇ ਆ। ਇੱਕ ਭੈਣ ਨੇ, ਰਾਣੋ ਭੈਣ ਜਲੰਧਰ ਸਾਈਡ ਤੋਂ ਨੇ, ਡੇਲੀ ਮੈਸੇਜ ਕਰਦੇ ਆ ਵਿਦ ਨਾਮ ਲਿਖ ਕੇ। ਜਦੋਂ ਕੋਈ ਨਾਮ ਲਿਖ ਕੇ ਕਮੈਂਟ ਕਰਦਾ ਤਾਂ ਮੈਨੂੰ ਹੋਰ ਵੀ ਬਹੁਤ ਸੋਹਣਾ ਲੱਗਦਾ ਏ। ਮੈਂ ਰਾਣੋ ਭੈਣ ਨੂੰ ਵੀ ਇੱਕ ਸੂਟ ਆਪਣੇ ਤੌਰ ਤੇ ਜ਼ਰੂਰ ਦੇਣਾ, ਉਹ ਇੱਕ ਦੋ ਦਿਨਾਂ 'ਚ ਅਨਾਉਂਸ ਕਰਦੇ ਆ ਜੀ ਕਿਸ ਵੀਡੀਓ 'ਚ ਦਿੰਦੇ ਆ, ਠੀਕ ਹੈ। ਉਹ ਸਮੀਪੁਰ, ਰਾਣੋ ਭੈਣ ਸਮੀਪੁਰ ਤੋਂ ਲਿਖਿਆ ਹੋਇਆ ਹੁੰਦਾ ਕੁਛ ਉਹਨਾਂ ਨੇ। Thank you ਜੀ, ਤੁਸੀਂ ਸਾਰੇ ਕਮੈਂਟ ਬਹੁਤ ਕਰਦੇ ਹੋ। ਕਮੈਂਟ ਵੀ ਇੱਕ ਟਾਈਮ ਕੱਢ ਕੇ ਕਰਨਾ ਪੈਂਦਾ, ਵੀਡੀਓ ਵੀ, ਤੇ ਵੀਡੀਓ ਦੀ ਵੇਟ ਰਹਿੰਦੀ ਤੁਹਾਨੂੰ ਸਾਰਿਆਂ ਨੂੰ। ਅੱਜ ਦਾ ਮੈਨੂੰ ਹੁਣ ਇਹਨਾਂ ਦਾ ਨਾਮ ਤਾਂ ਨਹੀਂ ਪਤਾ ਹੈਗਾ ਜਿਨ੍ਹਾਂ ਨੂੰ ਸੂਟ ਨਿਕਲਿਆ, ਤੇ ਤੁਸੀਂ ਮੈਨੂੰ ਮੇਰੇ WhatsApp ਤੇ ਆਪਣੀ ਆਈਡੀ ਮੈਂਸ਼ਨ ਕਰ ਦਿਓ ਤੇ ਆਪਣਾ ਸੂਟ ਤੁਸੀਂ ਮੇਰੇ ਕੋਲੋਂ ਗਿਫਟ ਲੈ ਸਕਦੇ ਹੋ। ਵੀਡੀਓ ਦੇਖਣ ਲਈ thank you, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। Thank you so much.